जय श्री राम मैं रोहित अरोल पंजाब चेयरमैन शिवसेना हिंदुस्तान बड़ी खुशी की बात है कि ਸਾਡੀ ਪਾਰਟੀ शिवसेना ਹੈ ਦੋਸਤਾਂ ਦੀ ਗਤੀਵਿਧੀਆਂ ਨੂੰ ਦੇਖਦੇ ਹੋਏ ਅੱਜ ਸਾਡੇ ਵਿੱਚ ਕੁਲਦੀਪ ਜੀ ਪਠਾਨਕੋਟ ਤੋਂ शिवसेना हिंदुस्तान ਦੇ ਵਿੱਚ ਸ਼ਾਮਿਲ ਹੋਏ ਨੇ ਸੋ ਅੱਜ ਅਸੀਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਪਠਾਨਕੋਟ ਦੇ ਦੌਰੇ ਤੇ ਆ ਕੇ ਬਾਕੀ ਇਹਨਾਂ ਦੇ ਸਾਥੀਆਂ ਨੂੰ ਨਿਯੁਕਤ ਕੀਤਾ ਜਾਵੇਗਾ ਅਤੇ ਉਹਦੇਦਾਰੀਆਂ ਦਿੱਤੀਆਂ ਜਾਣਗੀਆਂ ਮੈਂ ਧੰਨਵਾਦ ਕਰਨਾ ਪਾਰਟੀ ਸੁਖਦੀਪ ਪਵਨ ਕੁਮਾਰ ਗੁਪਤਾ ਜੀ ਦਾ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਜੋ ਨੌਜਵਾਨ ਸਾਡੀ ਪਾਰਟੀ ਚ ਆਏ ਤੇ ਨੂੰ ਸ਼ਾਮਲ ਹੋ ਰਹੇ ਨੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸਾਡੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਯਤਰੀ ਜੀ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਕਿ ਜੋ ਕਿ ਅੱਜ ਗਰਦਾਸਪੁਰ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰ ਰਹੇ ਨੇ ਸੋ ਇੱਕ ਵਾਰ ਤੋਂ ਫਿਰ ਮੈਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮੋ ਪਵਨ ਕੁਮਾਰ ਬੁਟਾਈ ਦਾ ਜੈ ਸ਼੍ਰੀ ਰਾਮ ਮੈਂ ਅਸ਼ਮੀ ਅਤਰੀ ਜ਼ਿਲ੍ਹਾ ਪ੍ਰਧਾਨ ਸ਼ਿਵਸ਼ਨਾ ਹਿੰਦੁਸਤਾਨ ਗੁਰਦਾਸਪੁਰ ਅੱਜ ਆਪਾਂ ਪਾਰਟੀ ਦੇ ਗਤੀਵਿਧੀਆਂ ਵਧਾਉਂਦੇ ਹੋਏ ਅਜੀਤ ਕੁਲਦੀਪ ਜੀ ਪਠਾਨਕੋੜ ਤੋਂ ਇਹਨਾਂ ਨੂੰ ਅੱਜ ਨਿਯੁਕਤ ਕੀਤਾ ਹੈ ਪਾਰਲੀ ਵਿੱਚ ਸ਼ਾਮਲ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਹੋਰ ਵੀ ਪਾਰਟੀ ਲਈ ਗਤੀਵਿਧੀਆਂ ਵਧਾਉਂਦੇ ਹੋਏ 4 ਬੰਦੇ ਸ਼ਾਮਲ ਕਰਾਂਗੇ ਆ ਪੁਲੀ ਸਿੰਘ ਪਠਾਨਕੋੜ ਤੋਂ ਸ਼ਿਵ ਸਨਾ ਸ਼ਿਵ ਸਨਾ ਹਿੰਦੁਸਤਾਨ ਵਿੱਚ ਨਿਯੁਕਤ ਕੀਤਾ ਗਿਆ ਤੇ ਮੈਂ ਕੋਸ਼ਿਸ਼ ਕਰਾਂਗਾ ਆਉਣ ਵਾਲੇ ਸਮੇਂ ਦੇ ਇਹਨਾਂ ਗਤੀਵਿਧੀਆਂ ਵੱਧ ਚੜ ਕੇ ਯੋਗਦਾਨ ਪਾਵਾਂ